ਓਹੋ, ਮੈਂ ਤਾਂ ਬਾਹਲੀ ਬਿਮਾਰ ਲੱਗਦੀ ਆ। ਮੈਂ ਤਾਂ ਆਪਦੀ ਕੁੜੀ ਨੂੰ ਫੋਨ ਕਰਦੀ ਆ। ਹਾਏ ਹਾਏ। ਹੈਲੋ, ਹੈਲੋ, ਹਾਂ ਪੁੱਤ।
ਮਾਂ, ਤੈਨੂੰ ਹੋਇਆ ਕੀ ਹੈ?
ਪੁੱਤ, ਮੈਂ ਅੱਜ ਡਾਕਟਰ ਕੋਲੇ ਗਈ ਸੀ। ਡਾਕਟਰ ਨੇ ਚਾਰ ਹਜ਼ਾਰ ਦੀ ਦਵਾਈ ਲਿਖੀ ਹੈਗੀ। ਡਾਕਟਰ ਨੇ ਕਿਹਾ ਗਾ ਜੇ ਹਨਾ ਪੈਸੇ ਨਾ ਦਿੱਤੇ ਤਾਂ ਦਾਖਲ ਹੋਣਾ ਪਊਗਾ।
ਮਾਂ, ਬਸ ਚਾਰ ਹਜ਼ਾਰ ਦੀ ਲੋੜ ਆ? ਚਾਰ ਹਜ਼ਾਰ ਤਾਂ ਮੈਂ ਸੁਬਾਹ ਦੇ ਘਰੋਂ ਦੇ ਬੋਣੀ ਕਰ ਵੀ ਲਈ।
ਠੀਕ ਹੈ ਪੁੱਤ।
ਬਸ ਮੈਂ ਆਉਣੀ ਆ ਤੇ ਤੇਰਾ ਇਲਾਜ ਕਰਾਉਣੀ ਆ।
ਚੰਗਾ ਪੁੱਤ।
ਹਾਏ ਹਾਏ, ਮੈਂ ਮਾਂ ਨੂੰ ਕਹਿ ਤਾਂ ਦਿੱਤਾ ਵੀ ਮੇਰੇ ਨੇ ਚਾਰ ਹਜ਼ਾਰ ਦੀ ਸੁਬਾਹ ਦੀ ਬੋਣੀ ਕਰ ਕਰ ਲਈ, ਪਰ ਮੈਨੇ ਤਾਂ ਸੁਬਾਹ ਦਾ ਇੱਕ ਰੁਪਿਆ ਨਹੀਂ ਕਮਾਤਾ ਤੇ ਮੈਂ ਹੁਣ ਪੈਸੇ ਕ- ਕਿੱਥੋਂ ਕਮਾਉਂਗੀ? ਮੈਨੂੰ ਇੰਜ ਲੱਗਦਾ ਵੀ ਇਹਦੀ ਮਾਂ ਬਹੁਤ ਬਿਮਾਰ ਆ ਤੇ ਇਹ- ਇਹਨਾਂ ਕੋਲੇ ਪੈਸੇ ਵੀ ਨਹੀਂ, ਤੇ ਫਿਰ ਮੈਂ ਆਪਦੀ ਜੇਬ 'ਚ ਦੇਖਦੀ ਆ ਵੀ ਮੇਰੀ ਜੇਬ 'ਚ ਕਿੰਨੇ ਕੁ ਪੈਸੇ ਨੇ, ਤੇ ਮੈਂ ਦੋ ਹਜ਼ਾਰ ਦੀਆਂ ਇਹ ਤੋਂ ਕਾਪੀਆਂ ਲੈ ਲਾਂ ਲੈ ਲਵਾਂਗੀ।
ਭੈਣ ਜੀ, ਤੁਹਾਡੇ ਕੋਲ ਦੋ ਹਜ਼ਾਰ ਦੀਆਂ ਕਾਪੀਆਂ ਹੈਗੀਆਂ ਨੇ?
ਹਾਂਜੀ।
ਦੋ ਹਜ਼ਾਰ ਦੀਆਂ ਦੇ ਦਿਓ।
ਦੋ ਹਜ਼ਾਰ ਦੀਆਂ ਜੀ। ਰੱਬਾ, ਤੇਰਾ ਸ਼ੁਕਰ ਆ, ਹੁਣ ਤੈਨੇ ਇੱਕ ਆਪਦੇ ਵੱਲੋਂ ਰੱਬ ਦਾ ਬੰਦਾ ਭੇਜਦਾ ਤੇ ਹੁਣ ਦੋ ਹਜ਼ਾਰ ਦੀਆਂ ਉਹ ਇਕੱਠੀਆਂ ਹੀ ਕਾਪੀਆਂ ਲੈ ਗਿਆ, ਤੇ ਦੋ ਹਨਾ ਹੁਣ ਰੱਬ ਦਾ ਬੰਦਾ ਇੱਕ ਹੋਰ ਆ ਜੇ ਤਾਂ ਫਿਰ ਕਿਰਪਾ ਹੋ ਜੂ ਮੇਰੇ ਉੱਤੇ। ਮੈਨੇ ਤਾਂ ਦੋ ਹਜ਼ਾਰ ਦੀਆਂ ਕਾਪੀਆਂ ਲੈਤੀਆਂ ਨੇ ਤੇ ਉਹਦੇ ਕੋਲੇ ਹਜੇ ਦੋ ਹਜ਼ਾਰ ਘੱਟ ਆ। ਕਿਉਂ ਨਾ ਮੈਂ ਉਹ ਤੋਂ ਦੋ ਹਜ਼ਾਰ ਦੀਆਂ ਹੋਰ ਕਾਪੀਆਂ ਲੈ ਲਾਂ? ਮੇਰੇ ਲਵੇ ਤਾਂ ਇੰਨੇ ਪੈਸੇ ਨੇ। ਚਲੋ, ਮੈਂ ਚੱਲਦੀ ਆ ਹੁਣ, ਦੋ ਹਜ਼ਾਰ ਦੀਆਂ ਕਾਪੀਆਂ ਤੋਂ ਹੋਰ ਲੈਣੀ ਆ ਤਾਂ ਤਾਂ ਕਿ ਉਹਦੀ ਮਾਂ ਦਾ ਇਲਾਜ ਹੋ- ਕਰਾ ਸਕੇ।
ਭੈਣ ਜੀ।
ਹਾਂਜੀ ਹਾਂਜੀ।
ਜਿਹੜੀਆਂ ਮੈਂ ਤੁਹਾਡੇ ਕੋਲੋਂ ਕਾਪੀਆਂ ਲੈ ਕੇ ਗਈ ਸੀ ਨਾ, ਉਹ ਮੇਰੇ ਛੋਟੇ ਭੈਣ ਭਰਾਵਾਂ ਨੂੰ ਉਹਨਾਂ ਦਾ ਗੱਤਾ ਬਾਹਲਾ ਹੀ ਵਧੀਆ ਲੱਗਿਆ। ਮੈਂ ਦੋ ਹਜ਼ਾਰ ਦੀਆਂ ਕਾਪੀਆਂ ਹੋਰ ਲੈਣੀਆਂ ਨੇ।
ਅੱਛਾ।
ਆ ਲਓ ਭੈਣ ਜੀ ਤੁਹਾਡੇ ਪੈਸੇ।
ਅਹ, ਤੁਸੀਂ ਮੇਰੀ ਇੰਨੀ ਮਦਦ ਕਿਉਂ ਕੀਤੀ? ਤੁਸੀਂ ਇੰਨੀਆਂ ਕਾਪੀਆਂ ਕਿਉਂ ਖਰੀਦੀਆਂ?
ਕਿਉਂਕਿ ਮੈਂ ਰਸਤੇ ਦੇ ਵਿੱਚ ਜਾ ਰਹੀ ਸੀ, ਮੈਂ ਤੁਹਾ- ਤੁਹਾਡੀਆਂ ਤੁਹਾਡੀ ਮਾਂ ਦੀਆਂ ਗੱਲਾਂ ਸੁਣੀਆਂ। ਤੁਹਾਡੀ ਮਾਂ ਇੰਨੀ ਬਿਮਾਰ ਆ, ਮੈਂ ਤਾਂ ਨਾ ਤੁਹਾਨੂੰ ਜਾਣਦੀ ਆ, ਨਾ ਮੈਨੂੰ ਤੁਹਾਨੂੰ ਮੈਂ ਨਾ ਮੈਨੂੰ ਪਤਾ ਵੀ ਤੁਸੀਂ ਕੌਣ ਹੋ। ਮੈਂ ਤਾਂ ਇਨਸਾਨੀਅਤ ਦੇ ਤੌਰ ਤੇ ਤੁਹਾਡੇ ਤੋਂ ਕਾਪੀਆਂ ਲਈਆਂ ਸੀ ਤਾਂ ਕਿ ਤੁਸੀਂ ਆਪਣੀ ਮਾਂ ਦਾ ਇਲਾਜ ਕਰਾ ਸਕੋ।
ਧੰਨਵਾਦ ਤੁਹਾਡਾ।
ਧੰਨਵਾਦ ਤਾਂ ਕਹਿ ਕੇ ਤੁਹਾਨੂੰ ਮੈਨੂੰ ਪਰਾਇਆ ਕਰਤਾ। ਪੈਸੇ ਤਾਂ ਹੱਥਾਂ ਦੀ ਮੈਲ ਆ, ਫੇਰ ਕਮਾਏ ਜਾਣਗੇ। ਪੈਸਿਆਂ ਦੇ ਤੌਰ ਤੇ ਤੁਹਾਡੀ ਮਾਂ ਨੂੰ ਕੁਛ ਹੋ ਜਾਂਦਾ ਤਾਂ ਮੈਂ ਆਪਣੇ ਆਪ ਨੂੰ ਕਦੇ ਵੀ ਮਾਫ ਨਹੀਂ ਕਰਨਾ ਸੀ। ਤਾਂ ਤੁਸੀਂ ਇਹ ਪੈਸੇ ਨਾਲ ਆਪਣੀ ਮਾਂ ਦਾ ਇਲਾਜ ਕਰਵਾਓ।
ਚਲੋ ਹੁਣ ਮੈਂ ਮਾਂ ਨੂੰ ਫੋਨ ਕਰ ਦਿੰਨੀ ਆ। ਹਾਂ ਮਾਂ, ਮੈਂ ਬਸ ਹਨਾ ਪੈਸੇ ਆ ਪੈਸੇ ਲੈ ਕੇ ਆ ਹੀ ਰਹੀ ਆ, ਤੂੰ ਫਿਕਰ ਨਾ ਕਰ।
ਹਾਂ, ਆ ਗਈ ਪੁੱਤ, ਆ ਗਈ।
ਮਾਂ, ਠੀਕ ਹੈ? ਤੇਰੀ ਰਿਪੋਰਟਾਂ ਕਿੱਥੇ ਨੇ ਮਾਂ?
ਆ ਪਈਆਂ ਨੇ ਪੁੱਤ। ਪੁੱਤ, ਤੂੰ ਇੰਨੇ ਪੈਸੇ ਕਿੱਥੋਂ ਲੈ ਆਈ?
ਮਾਂ, ਕੋਈ ਰੱਬ ਦਾ ਬੰਦਾ ਆਇਆ ਸੀ ਮੇਰੀ ਦੁਕਾਨ ਤੇ, ਚਾਰ ਹਜ਼ਾਰ ਦੀਆਂ ਕਾਪੀਆਂ ਲੈ ਕੇ ਆਇਆ। ਪਤਾ ਨਹੀਂ ਉਹਨੂੰ ਉਸ ਕਾਪੀਆਂ ਦੀ ਲੋੜ ਹੋਊਗੀ ਕਿ ਨਹੀਂ। ਚੱਲ ਮੈਂ ਤੇਰਾ ਇਲਾਜ ਕਰਾ ਦਿੰਦੀ ਆ।
ਠੀਕ ਆ ਪੁੱਤ।
ਧਿਆਨ ਨਾਲ ਮਾਂ। ਡਾਕਟਰ ਜੀ,
ਡਾਕਟਰ ਸਾਹਿਬ ਜੀ, ਸਤਿ ਸ੍ਰੀ ਅਕਾਲ।
ਜੀ ਰਿਪੋਰਟਾਂ ਨੇ ਜੀ, ਮੇਰੀ ਮਾਂ ਨੂੰ ਚੈੱਕ ਕਰ।
ਰਿਪੋਰਟਾਂ ਤਾਂ ਠੀਕ ਨੇ, ਪਰ ਇਹ ਮੈਂ ਕੁਝ ਦਵਾਈਆਂ ਲਿਖ ਕੇ ਦਿੰਦਾ, ਇਹਨਾਂ ਨੂੰ ਦੇ ਦਿਓ। ਰਿਪੋਰਟਾਂ ਤਾਂ ਠੀਕ ਨੇ, ਪਰ ਤੁਹਾਡਾ ਬੀਪੀ ਘੱਟ ਆ।
ਡਾਕਟਰ ਸਾਹਿਬ ਜੀ, ਕੋਈ
ਕੋਈ ਦਵਾਈ ਦਵੂਈ ਦਿਓ ਜੀ ਜਿਹਦੇ ਨਾਲ ਮੇਰੀ ਮਾਂ ਠੀਕ ਹੋ ਜੇ।
ਘਬਰਾਉਣਾ ਜੀ, ਮੈਂ ਲਿਖ ਕੇ ਦਿੰਦਾ ਕੁਝ ਦਵਾਈਆਂ, ਉਹ ਦੇ ਦਿਓ। ਹਲੋ ਜੀ।
ਕਿੰਨੇ ਟਾਈਮ ਲੈਣੀ ਹੈ ਜੀ?
ਦੋ ਟਾਈਮ।
ਕਿੰਨੇ ਪੈਸੇ ਹੋਏ?
ਇੱਕ ਹਜ਼ਾਰ ਮੇਰੀ ਫੀਸ ਆ, ਤਿੰਨ ਹਜ਼ਾਰ ਦੀ ਦਵਾਈ ਆ।
ਆ ਲਓ ਜੀ ਤੁਹਾਡਾ ਚਾਰ ਹਜ਼ਾਰ।
ਠੀਕ ਆ।
ਹਾਂ, ਚੱਲੀਏ।
ਮਾਂ, ਦੇਖ ਲਾ, ਇੱਕ ਰੱਬ ਦਾ ਬੰਦਾ ਆਇਆ ਸੀ ਜਿਹੜਾ ਅ- ਮੈਨੂੰ ਮੇਰੀ ਮਦਦ ਕਰਕੇ ਗਿਆ, ਤੇ ਦੇਖ ਲਾ ਮਾਂ, ਇੱਕ ਡਾਕਟਰ ਚਾਰ ਹਜ਼ਾਰ ਰੁਪਇਆ ਲੈ ਗਿਆ। ਗਰੀਬ ਬੰਦਾ ਕਿੱਥੋਂ ਇਲਾਜ ਕਰਾ ਲੂਗਾ? ਇੱਕ ਡਾਕਟਰ ਨੇ ਇੰਨੇ ਪੈਸੇ ਲੈ ਲਏ। ਦੇਖ ਲੈ ਕਿੰਨੀ ਮਹਿੰਗਾਈ ਵੱਧ ਗਈ ਆ।
ਕੋਈ ਨਾ ਪੁੱਤ।
ਮਾਂ, ਮੈਂ ਤਾਂ ਉਹੀ ਕਹਿੰਦੀ ਸੀ, ਮੇਰੇ ਲਈ ਤਾਂ ਸਭ ਕੁਝ ਤੁਸੀਂ ਹੋ। ਪੈਸੇ ਪੈਸਿਆਂ ਦਾ ਕੀ ਆ, ਤੁਸੀਂ ਬਸ ਠੀਕ ਹੋਣੇ ਚਾਹੀਦੇ ਹੋ।
ਚੰਗਾ ਪੁੱਤ, ਜਦੋਂ ਮੈਂ ਠੀਕ ਹੋ ਗਈ, ਮੈਂ ਤੇਰੇ ਨਾਲ ਦੁਕਾਨ ਤੇ ਬੈਠਿਆ ਕਰੂੰਗੀ।
ਚੰਗਾ ਮਾਂ, ਫਿਰ ਆਪਾਂ ਹੋਰ ਪੈਸੇ ਕਮਾ ਲਾਂਗੇ।
ਠੀਕ ਆ ਪੁੱਤ।
ਲੈ ਮਾਂ, ਹੁਣ ਤੂੰ ਇੱਥੇ ਬੈਠ ਜਾ, ਆਰਾਮ ਕਰ। ਲੈ ਮਾਂ, ਹੁਣ ਤੂੰ ਗੋਲੀਆਂ ਲੈ ਆਰਾਮ ਨਾਲ ਮਾਂ। ਹੁਣ ਮਾਂ, ਤੂੰ ਜਲਦ ਤੋਂ ਜਲਦ ਠੀਕ ਹੋ ਜਾ ਬਸ।
ਤੁਸੀਂ ਸਾਡੀ ਵੀਡੀਓ ਦੇਖ ਹੀ ਲਈ ਹੋਣੀ ਹੈ, ਤੁਹਾਨੂੰ ਪਤਾ ਵੀ ਲੱਗ ਗਿਆ ਹੋਣਾ ਵੀ ਅਸੀਂ ਇਸ ਵੀਡੀਓ ਦੇ ਵਿੱਚ ਕੀ ਦਿਖਾਇਆ ਕਿ ਲੋੜਵੰਦਾਂ ਦੀ ਮਦਦ ਜ਼ਰੂਰ ਕਰੋ। ਕਿਸੇ ਵੀ ਲੋੜਵੰਦ ਨੂੰ ਅੱਖੀਂ ਵੇਖ ਕੇ, ਕੰਨੀਂ ਸੁਣ ਕੇ ਅ- ਅਣਗੌਲਿਆ ਨਾ ਕਰੋ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇ, ਇਸ ਨੂੰ ਲਾਈਕ ਅਤੇ ਕਮੈਂਟ ਜ਼ਰੂਰ ਕਰਨਾ। ਧੰਨਵਾਦ ਜੀ।